ਊਧਮ ਸਿੰਘ ਦਾ ਨਾਂ ਜਦ ਸੁਣ ਕੇ ਗੋਰੇ ਪੀਂਦੇ ਪਾਣੀ ਪੁਣ ਕੇ, ਜਲਿਆਂ ਵਾਲੇ ਬਾਗ ਦਾ ਬਦਲਾ ਸਨੇ ਵਿਆਜ ਨਾ ਲਾਹ ਜਾਵੇ। ਅੱਜ ਵੀ ਗੋਰੇ ਡਰਦੇ ਨੇ ਕਿਤੇ ਊਧਮ ਸਿੰਘ ਨਾ ਆ ਜਾਵੇ। ਅੱਜ ਵੀ ਗੋਰੇ ਡਰਦੇ ਨੇ ਕਿਤੇ ਊਧਮ ਸਿੰਘ ਨਾ ਆ ਜਾਵੇ। ਅੱਜ ਸਾਡੇ ਉਸ ਮਹਾਨ ਯੋਧੇ ਦਾ ਜਿਹੜਾ ਉਹ ਸ਼ਹੀਦੀ ਦਿਵਸ ਹੈ। ਅੱਜ 31 ਤਰੀਕ ਹੈ, 31 ਜੁਲਾਈ 1940 ਨੂੰ ਜਿਹੜਾ ਉਸ ਯੋਧੇ ਨੂੰ ਫਾਂਸੀ ਦੇ ਤਖਤੇ ਦੇ ਨਾਲ ਲਟਕਾ ਦਿੱਤਾ ਗਿਆ। ਤੇ ਉਸ ਯੋਧੇ ਨੂੰ ਅੱਜ ਅਸੀਂ ਯਾਦ ਕਰਦੇ ਹਾਂ ਤੇ ਅਸੀਂ ਉਹਦੀ ਯਾਦ ਮਨਾਉਂਦੇ ਹਾਂ। ਪਰ ਸਾਡੇ ਅੱਜ ਦੀ ਨਵੀਂ ਪੀੜ੍ਹੀ, ਅੱਜ ਦੇ ਬੱਚਿਆਂ ਨੂੰ ਇਹ ਗੱਲ ਦਾ ਨਹੀਂ ਪਤਾ ਵੀ ਊਧਮ ਸਿੰਘ ਦਾ ਕਿਹੜਾ ਪਿੰਡ, ਕਿਹੜਾ ਸ਼ਹਿਰ ਸੀ। ਅੱਜ ਗੱਲ ਕਰਨ ਜਾ ਰਹੇ ਹਾਂ ਜੀ ਉਸ ਮਹਾਨ ਯੋਧੇ ਦੀ, ਜਿਸ ਯੋਧੇ ਨੇ 21 ਸਾਲ ਆਪਣੇ ਦਿਲ ਦੇ ਵਿੱਚ ਜਿਹੜੀ ਉਹ ਗੱਲ ਰੱਖੀ। 21 ਸਾਲ ਆਪਣੇ ਦਿਲ ਦੇ ਵਿੱਚ ਗੱਲ ਰੱਖਣੀ ਬਹੁਤ ਔਖੀ ਹੈ ਵੀ ਮੈਂ ਆਹ ਫਲਾਣਾ ਕੰਮ ਕਰਨਾ ਹੈ। ਉਸ ਯੋਧੇ ਨੇ ਗੱਲ ਰੱਖੀ ਵੀ 21 ਸਾਲ ਬਾਅਦ ਜਿਹੜਾ ਉਹ ਮੈਂ ਜਨਰਲ ਡਾਇਰ ਤੋਂ ਬਦਲਾ ਜਿਹੜਾ ਉਹ ਲੈਣਾ ਹੈ, ਜਿਹੜਾ ਸੰਨ 1919 ਦੇ ਵਿੱਚ ਵਿਸਾਖੀ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜਾ ਉਹ ਜਲਿਆਂ ਵਾਲੇ ਬਾਗ ਦੇ ਵਿੱਚ ਉਹ ਹਮਲਾ ਕੀਤਾ ਸੀ, ਜਨਰਲ ਡਾਇਰ ਵੱਲੋਂ ਗੋਲੀਆਂ ਚਲਾਈਆਂ ਤੇ ਅਨੇਕਾਂ ਜਿਹੜੀਆਂ ਉਹ ਜਾਨਾਂ ਉਸ ਸਮੇਂ ਚਲੀਆਂ ਗਈਆਂ। ਊਧਮ ਸਿੰਘ ਨੇ ਉਸ ਦਿਨ ਸਾਰਾ ਵਾਕਿਆ ਜਿਹੜਾ ਉਹ ਆਪਣੇ ਅੱਖੀਂ ਦੇਖਿਆ। ਅੱਖੀਂ ਦੇਖਣ ਤੋਂ ਬਾਅਦ ਇੱਕ ਕਸਮ ਖਾਧੀ, ਇਹ ਬਦਲਾ ਮੈਂ ਜ਼ਰੂਰ ਲਵਾਂਗਾ, ਤੇ ਊਧਮ ਸਿੰਘ ਨੇ ਜਿਹੜਾ ਉਹ ਬਦਲਾ ਲਿਆ। ਇੰਨਾ ਸਮਾਂ ਗੱਲ ਚੱਲ ਰਹੀ ਸੀ ਵੀ ਗੱਲ ਦਿਲ ਦੇ ਵਿੱਚ ਰੱਖੀ। ਗੱਲ ਇੰਨਾ ਸਮਾਂ ਦਿਲ ਦੇ ਵਿੱਚ ਰੱਖਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ। ਅੱਜ ਆਪਾਂ ਨੂੰ ਕੋਈ ਗੱਲ ਕਹਿ ਦੇ, ਆਪਾਂ ਤੋਂ 4 ਦਿਨ, 2 ਦਿਨਾਂ ਦੇ ਵਾਸਤੇ ਵੀ ਆਪਾਂ ਨੂੰ ਕਹਿ ਦੇ ਨਾ, ਤਾਂ ਆਪਾਂ ਤੋਂ ਨਹੀਂ ਜਿਹੜਾ ਉਹ ਰਿਹਾ ਜਾਂਦਾ। ਇੱਕ ਕਿਸੇ ਨੂੰ, ਕਿਸੇ ਨਾ ਕਿਸੇ ਨੂੰ ਤਾਂ ਆਪਾਂ ਉਹ ਗੱਲ ਜ਼ਰੂਰ ਸ਼ੇਅਰ ਕਰਾਂਗੇ। ਪਰ ਤੁਸੀਂ ਦੇਖੋ ਵੀ ਉਸ ਮਹਾਨ ਯੋਧੇ ਨੇ 21 ਸਾਲ ਉਹ ਗੱਲ ਦਿਲ 'ਚ ਰੱਖੀ ਤੇ 21 ਸਾਲ ਬਾਅਦ ਜਿਹੜਾ ਉਹ ਜਨਰਲ ਡਾਇਰ ਨੂੰ ਅਸੈਂਬਲੀ ਦੇ ਵਿੱਚ ਖੜ੍ਹ ਕੇ ਗੋਲੀਆਂ ਮਾਰ ਕੇ ਜਿਹੜਾ ਉਹ ਮੌਤ ਦੀ ਘਾਟ ਉਤਾਰਿਆ ਤੇ ਬਦਲਾ ਲਿਆ। ਜਲਿਆਂ ਵਾਲੇ ਬਾਗ ਦਾ ਬਦਲਾ ਉਸ ਯੋਧੇ ਨੇ ਲਿਆ। ਤੇ ਅੱਜ ਵੀ ਜਿਹੜੀਆਂ ਗੱਲਾਂ ਹੁੰਦੀਆਂ, ਪਰ ਇੱਕ ਦੁੱਖ ਦੀ ਗੱਲ ਹੈ, ਉਹ ਦੁੱਖ ਦੀ ਗੱਲ ਇਹ ਹੈ ਕਿ ਮੇਰਾ ਪਿੰਡ ਨਾਗਰਾ ਜਿਹੜਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ, ਪਰ ਜਿਹੜਾ ਸੁਨਾਮ ਸ਼ਹਿਰ ਹੈ, ਸ਼ਹੀਦੇ ਆਜਮ ਸ਼ਹੀਦ ਊਧਮ ਸਿੰਘ ਦਾ ਸੁਨਾਮ ਸ਼ਹਿਰ, ਉਹ ਜਿਹੜਾ ਮੈਨੂੰ ਮੇਨ ਸ਼ਹਿਰ ਆ, ਸਾਡੇ ਪਿੰਡਾਂ ਨੂੰ ਜਿਹੜਾ ਉਹ ਮੇਨ ਸ਼ਹਿਰ ਲੱਗਦਾ। ਤੇ ਸਾਡੀ ਜਿਵੇਂ ਆਪਾਂ ਕਹਿ ਦਈਏ ਵੀ ਫਸਲਵਾੜੀ ਦੀ ਆੜ੍ਹਤ ਵੀ, ਜਿਹੜੇ ਆੜ੍ਹਤੀਏ ਵੀ ਉੱਥੇ ਦੇ ਨੇ। ਸਾਨੂੰ ਮੇਨ ਸ਼ਹਿਰ ਅਸੀਂ ਜਾਂਦੇ ਰਹਿੰਦੇ ਹਾਂ, ਪਰ ਮੇਰੀ ਉਮਰ 35 ਸਾਲ ਦੀ ਆ ਤੇ ਘੱਟੋ ਘੱਟ ਮੈਨੂੰ 25 ਸਾਲ ਤਾਂ ਜਿਹੜੇ ਉਹ ਬੱਸ ਸਟੈਂਡ ਨੂੰ ਦੇਖਦੇ ਹੋ ਗਏ, ਜਿੱਥੇ Sheed Udham Singh ਦਾ ਸ਼ਹਿਰ ਸੁਨਾਮ ਹੈ, ਉਹਦਾ ਬੱਸ ਸਟੈਂਡ ਤੁਸੀਂ ਕਦੇ ਜਾਇਓ, ਉਸ ਦੇ ਉੱਪਰ ਇੱਕ ਛੋਟੀ ਜਿਹੀ ਤਸਵੀਰ ਜਿਹੜੀ ਉਹ ਲੱਗੀ ਹੋਈ ਹੈ। ਉਹ ਤਸਵੀਰ ਮੈਂ 25-30 ਸਾਲਾਂ ਤੋਂ ਵੇਖ ਰਿਹਾ। ਚਲੋ ਚੇਂਜ ਵੀ ਕਰ ਦਿੰਦੇ ਹੋਣਗੇ, ਪਰ ਉਹ ਛੋਟੀ ਤਸਵੀਰ ਨਹੀਂ ਚਾਹੀਦੀ ਸੀ। ਉੱਥੇ ਇੱਕ ਬਹੁਤ ਵੱਡਾ ਅੱਡਾ, ਜਿਹੜਾ ਨਾਮੀ ਅੱਡਿਆਂ ਦੇ ਵਿੱਚ ਹੋਣਾ ਚਾਹੀਦਾ ਸੀ, ਪੰਜਾਬ ਦੇ ਨਾਮੀ ਅੱਡਿਆਂ ਦੇ ਵਿੱਚੋਂ ਅੱਡਾ ਹੋਣਾ ਚਾਹੀਦਾ ਸੀ। ਪਰ ਤੁਸੀਂ ਸੁਨਾਮ ਸ਼ਹਿਰ ਦੇ ਵਿੱਚ ਕਦੇ ਗੇੜਾ ਮਾਰਿਓ, ਊਧਮ ਸਿੰਘ ਵੀ ਇਹ ਗੱਲ ਕਹਿੰਦਾ ਹੋਣਾ, ਸੋਚਦਾ ਹੋਣਾ ਵੀ ਯਾਰ ਸਾਰੇ ਸ਼ਹੀਦਾਂ ਨੂੰ ਇੱਜ਼ਤ ਦਿੱਤੀ। ਅੱਜ ਖਟਕੜ ਕਲਾਂ ਚਲੇ ਜਾਓ, ਸਾਰੇ ਸ਼ਹੀਦ ਜਿਹੜੇ ਉਹ ਸਾਡੇ ਬਹੁਤ ਹੀ ਸਤਿਕਾਰਯੋਗ ਨੇ। ਖਟਕੜ ਕਲਾਂ ਸ਼ਹੀਦ ਆਜਮ ਸ਼ਹੀਦ ਭਗਤ ਸਿੰਘ ਦਾ ਪਿੰਡ ਹੈ। ਤੁਸੀਂ ਦੇਖੋ ਵੀ ਉਹ ਪਿੰਡ ਸ਼ਹਿਰਾਂ ਵਰਗਾ ਜਿਹੜਾ ਉਹ ਬਣਾ ਦਿੱਤਾ। ਪਰ ਤੁਸੀਂ ਕਦੇ ਸੁਨਾਮ ਸ਼ਹਿਰ ਦੇ ਵਿੱਚ ਆ ਕੇ ਦੇਖਿਓ, ਸੁਨਾਮ ਸ਼ਹਿਰ ਦੇ ਵਿੱਚ ਇਦਾਂ ਦਾ ਕੁਝ ਵੀ ਨਹੀਂ ਜੋ ਇਹ ਦੱਸੇ ਵੀ ਮੈਂ ਊਧਮ ਸਿੰਘ ਦਾ ਸ਼ਹਿਰ ਹਾਂ, ਉਹਦੇ ਵਿੱਚ ਕੁਝ ਨਹੀਂ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸਰਕਾਰਾਂ ਨੂੰ ਵੀ ਸਰਕਾਰਾਂ ਜਿਹੜੀਆਂ ਪਹਿਲਾਂ ਆਈਆਂ, ਚਲੋ ਉਹਨਾਂ ਦੀ ਆਪਾਂ ਗੱਲ ਛੱਡੋ ਵੀ ਉਹਨਾਂ ਨੇ ਕੁਝ ਨਹੀਂ ਕੀਤਾ, ਜੇ ਕੀਤਾ ਹੁੰਦਾ ਤੇ ਅੱਜ ਉਹ ਸ਼ਹਿਰ ਬੋਲਦਾ ਵੀ ਮੈਂ ਊਧਮ ਸਿੰਘ ਦਾ ਸ਼ਹਿਰ ਹਾਂ। ਉਹਨਾਂ ਨੇ ਕੁਝ ਨਹੀਂ ਕੀਤਾ। ਮੈਂ ਮਾਣਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਮਾਨ ਸਾਹਿਬ, ਤੁਹਾਡਾ ਹਲਕਾ ਹੈ, ਤੁਹਾਡਾ ਏਰੀਆ ਹੈ, ਇਸ ਸ਼ਹੀਦ ਦੇ ਸ਼ਹਿਰ ਨੂੰ, ਸ਼ਹੀਦ ਊਧਮ ਸਿੰਘ ਦੇ ਸ਼ਹਿਰ ਨੂੰ ਤੁਸੀਂ ਕਿਰਪਾ ਕਰਕੇ ਇਦਾਂ ਦਾ ਸ਼ਹਿਰ ਬਣਾਓ, ਬੱਚੇ ਸਰਚ ਕਰ ਕਰ ਦੇਖਣ ਜੀ ਵੀ ਊਧਮ ਸਿੰਘ ਦਾ ਸ਼ਹਿਰ ਕਿੰਨਾ ਸੋਹਣਾ ਸ਼ਹਿਰ ਹੈ। ਪਰ ਅੱਜ ਊਧਮ ਸਿੰਘ ਦਾ ਸ਼ਹਿਰ ਇੱਕ ਛੋਟੇ ਸ਼ਹਿਰਾਂ ਦੇ ਵਿੱਚ ਆਉਂਦਾ, ਕੋਈ ਨਾਮੀ ਸ਼ਹਿਰਾਂ ਦੇ ਵਿੱਚ ਨਹੀਂ ਆਉਂਦਾ, ਜਿੱਥੇ ਕਿ ਉਹ ਨਾਮੀ ਸ਼ਹਿਰਾਂ ਦੇ ਵਿੱਚ ਆਉਣਾ ਚਾਹੀਦਾ ਸੀ, ਜਿਵੇਂ ਲੁਧਿਆਣਾ ਹੋ ਗਿਆ, ਚੰਡੀਗੜ੍ਹ ਹੋ ਗਿਆ, ਮੋਹਾਲੀ ਹੋ ਗਿਆ, ਇਦਾਂ ਦੇ ਸ਼ਹਿਰ ਜਿਹੜੇ ਹੈਗੇ ਆ, ਇਦਾਂ ਦੇ ਸ਼ਹਿਰਾਂ ਦੇ ਵਿੱਚ ਆਉਣਾ ਚਾਹੀਦਾ ਸੀ। ਪਰ ਸੁਨਾਮ ਨੂੰ ਕੋਈ ਜਾਣਦਾ ਵੀ ਨਹੀਂ। ਇਹ ਸੱਚ ਹੈ, ਇਹ ਤੁਹਾਨੂੰ ਮੰਨਣਾ ਪਊਗਾ, ਪਰ ਕੌੜਾ ਹੈਗਾ, ਸੁਨਾਮ ਨੂੰ ਕੋਈ ਨਹੀਂ ਜਾਣਦਾ। ਅੱਜ ਦੀ ਜਨਰੇਸ਼ਨ ਤਾਂ ਬਿਲਕੁਲ ਨਹੀਂ ਜਾਣਦੀ ਵੀ ਅੱਜ ਆ ਮੇਰੇ ਪਿੰਡ ਤੋਂ ਆ ਮੋਹਾਲੀ ਤੱਕ ਚਲੇ ਜਾਓ, ਕੋਈ ਨਹੀਂ ਜਾਣਦਾ ਵੀ ਸੁਨਾਮ। ਲੋਕ ਇਹ ਪੁੱਛਦੇ ਵੀ ਸੁਨਾਮ ਕਿੱਥੇ ਕੁ ਆ ਬਈ। ਯਾਰ, ਉਸ ਯੋਧੇ ਦਾ ਸ਼ਹਿਰ ਹੋਵੇ, ਲੋਕਾਂ ਨੂੰ ਇਹ ਪੁੱਛਣਾ ਪਵੇ ਵੀ ਸੁਨਾਮ ਕਿੱਥੇ ਕੁ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ, ਤੁਸੀਂ ਵੀ ਇਹ ਵੀਡੀਓ ਨੂੰ ਸ਼ੇਅਰ ਕਰਕੇ ਜਾਇਓ ਜੀ। ਉਸ ਮਹਾਨ ਯੋਧੇ ਨੂੰ ਜੇ ਤੁਸੀਂ ਪਿਆਰ ਕਰਦੇ ਹੋ, ਤੁਹਾਡੇ ਲਈ, ਆਪਣੇ ਲਈ 21 ਸਾਲ ਉਸਨੇ ਦਿਲ ਦੇ ਵਿੱਚ ਸਬਰ ਰੱਖਿਆ ਤੇ ਆਪਣਾ ਬਦਲਾ। ਅੱਜ ਵੀ ਆਪਾਂ ਜਦੋਂ ਊਧਮ ਸਿੰਘ ਦਾ ਨਾਂ ਆਉਂਦਾ ਤੇ ਸਿਰ ਜਿਹੜਾ ਛਾਤੀ ਚੌੜੀ ਹੋ ਜਾਂਦੀ ਹੈ। ਉਸ ਮਹਾਨ ਯੋਧੇ ਦੇ ਸ਼ਹਿਰ ਨੂੰ ਆਪਾਂ ਕੋਈ ਵੱਖਰਾ ਦਰਜਾ, ਵੱਖਰਾ ਉਹਦੇ ਵਿਕਾਸ ਜਿਹੜਾ ਉਹ ਵੱਖਰਾ ਹੋਣਾ ਚਾਹੀਦਾ ਹੈ। ਪਰ ਅੱਜ ਤੁਸੀਂ ਕਦੇ ਗੇੜਾ ਮਾਰ ਕੇ ਦੇਖਿਓ, ਇਹ ਗੱਲਾਂ ਕਈਆਂ ਨੂੰ ਮੇਰੀਆਂ ਜਿਹੜੀਆਂ ਕੌੜੀਆਂ ਲੱਗਣਗੀਆਂ, ਪਰ ਇਹ ਗੱਲਾਂ ਸੱਚੀਆਂ ਨੇ। ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਮੇਨ ਸ਼ਹਿਰ ਲੱਗਦਾ ਸੁਨਾਮ, ਮੈਂ ਉਹਦੇ ਵਿੱਚ ਕੁਝ ਵੀ ਚੇਂਜ ਨਹੀਂ ਦੇਖਿਆ।
ਥੋੜਾ ਬਹੁਤ ਚਲੋ ਹੁੰਦਾ ਰਹਿੰਦਾ, ਹਰ ਕਿਤੇ ਹੁੰਦਾ, ਪਰ ਇਹ ਕਿਸੇ ਲੀਡਰ ਨੇ, ਕਿਸੇ ਸਰਕਾਰ ਨੇ ਨਹੀਂ ਸੋਚਿਆ ਵੀ ਇਹ ਊਧਮ ਸਿੰਘ ਦਾ ਸ਼ਹਿਰ ਹੈ, ਇਹਨੂੰ ਕੋਈ ਵੱਖਰਾ ਦਰਜਾ ਮਿਲੇ, ਇਹਦੇ ਵਿੱਚ ਵੱਖਰੀ ਸਾਫ਼ ਸਫਾਈ ਹੋਵੇ, ਵੱਖਰਾ ਸ਼ਹਿਰ ਬਣੇ, ਪਰ ਇਦਾਂ ਦੀ ਕੋਈ ਗੱਲ ਨਹੀਂ ਹੋਈ। ਮੈਂ ਬੇਨਤੀ ਕਰਨਾ ਚਾਹੁੰਦਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਰਦਾਰ ਭਗਵੰਤ ਸਿੰਘ ਜੀ ਮਾਨ ਤੱਕ ਜਿਹੜੀ ਇਹ ਵੀਡੀਓ ਪਹੁੰਚਦੀ ਕਰ ਦਿਓ, ਤਾਂ ਕਿ ਉਹ ਜਿਹੜੀ ਜ਼ਰੂਰ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਆਵੇ। ਤੇ ਮੈਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਉਸ ਮਹਾਨ ਯੋਧੇ ਨੂੰ ਇੱਕ ਵਾਰੀ ਫਿਰ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ। ਸ਼ਹੀਦ ਆਜਮ ਸਰਦਾਰ ਊਧਮ ਸਿੰਘ ਸੁਨਾਮ।